ਗਿੱਦੜਬਾਹਾ ਦੇ ਵਿੱਚ ਅਸੀਂ ਖੜੇ ਹਾਂ ਤੇ ਇੱਥੇ ਇਲੈਕਸ਼ਨ ਦਾ ਜਿਹੜਾ ਪੂਰਾ ਦੌਰ ਚੱਲ ਰਿਹਾ ਹੈ ਅਤੇ ਇੱਥੇ ਜਿਹੜੇ ਕਿਸਾਨ ਨੇ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਆਏ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿਸਾਨ ਹੀ ਕਿਸਾਨ ਬੈਠੇ ਨੇ ਤੇ ਸਾਡੇ ਨਾਲ ਕਿਸਾਨਾਂ ਦੇ ਆਗੂ ਗੱਲ ਕਰਨਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ ਤੁਹਾਡਾ।
ਕੀ ਮੰਗਾਂ ਨੇ ਜੀ ਆਪਣੀਆਂ ਇਸ
ਦੇਖੋ, ਸਾਡੀਆਂ ਜਿਹੜੀਆਂ ਮੰਗਾਂ, ਜਿਹੜਾ ਝੋਨਾ ਮੰਡੀਆਂ ਦੇ ਵਿੱਚ ਰੁਲੀ ਜਾਂਦਾ ਹੈ, ਡੀਏਪੀ ਸਾਨੂੰ ਮਿਲ ਨਹੀਂ ਰਹੀ। ਇਹ ਮਸਲੇ ਨੂੰ ਲੈ ਕੇ ਲਗਾਤਾਰ ਪਿਛਲੀ 17 ਤਰੀਕ ਤੋਂ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ, ਹੋਰਾਂ ਥਾਵਾਂ ਇੰਸਪੈਕਟਰਾਂ ਦਾ ਘਿਰਾਓ, ਡੀਸੀਆਂ ਦਾ ਘਿਰਾਓ ਇਹ ਚੱਲ ਰਿਹਾ ਹੈ, ਜਿਹਦੇ ਚੋਂ ਅੱਜ ਅਸੀਂ ਫੈਸਲਾ ਕੀਤਾ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਸਾਂਝਿਆਂ ਤੌਰ ਤੇ, ਕਿਉਂਕਿ ਸਾਡੇ ਕਾਰੋਬਾਰ ਤਬਾਹ ਹੋ ਚੁੱਕਿਆ, ਕੋਈ ਰੌਲਾ ਨਹੀਂ। ਜਿਹੜੇ ਵੱਡੇ ਵੱਡੇ ਕਾਰਪੋਰੇਟਾਂ ਦੇ ਮਾਲ ਆਉਣੇ ਆ, ਉਹਨਾਂ ਨੇ ਮੰਡੀਆਂ ਦੇ ਜਿਹੜੇ ਛੋਟੇ ਛੋਟੇ ਕਾਰੋਬਾਰੀ ਹੈ, ਛੋਟੀਆਂ ਦੁਕਾਨਾਂ ਦੇ ਮਾਲਕ ਹੈ, ਉਹਨਾਂ ਨੂੰ ਤਬਾਹ ਕਰ ਦੇਣਾ, ਕਿਉਂਕਿ ਵੱਡੇ ਵੱਡੇ ਮਾਲਾਂ ਦੇ ਵਿੱਚ ਇੱਕ ਵਾਰੀ ਸਸਤੀਆਂ ਚੀਜ਼ਾਂ ਆ ਕੇ ਸਾਡਾ ਲਿੰਕ ਇਹਨਾਂ ਨਾਲੋਂ ਤੋੜ ਕੇ ਆਹ ਦੁਕਾਨਦਾਰਾਂ ਨੂੰ ਮੰਡੀਆਂ ਦੇ ਵਿੱਚੋਂ ਵਿਹਲਾ ਕਰਨਾ ਹੈ। ਅੱਜ ਅਸੀਂ ਹੋਕਾ ਦੇਣ ਦੀ ਖਾਤਰ ਆਏ ਆ, ਚਾਹੇ ਗਿੱਦੜਬਾਹਾ ਹੋਵੇ, ਚਾਹੇ ਉਧਰ ਆਪਣਾ ਬਰਨਾਲਾ ਹੈਗਾ, ਅੰਮ੍ਰਿਤਸਰ ਹੈ ਜਾਂ ਹੋਰ ਚਾਰ ਸੀਟਾਂ ਬਣਦੀਆਂ, ਇਹ ਤਰਨਤਾਰਨ ਦੇ ਵਿੱਚ ਇੱਕ ਸੀਟ ਹੈਗੀ ਹੈ। ਇਹਨਾਂ ਸੀਟਾਂ ਤੇ ਅਸੀਂ ਹੱਥ ਪਰਚੇ ਲੀਫਲੈਟ ਲੈ ਕੇ ਸਾਡੇ ਦੁਕਾਨਦਾਰ ਭਰਾਵਾਂ ਨੂੰ ਇਹ ਗੱਲ ਕਹਿਣ ਦੀ ਖਾਤਰ ਆਏ ਆ, ਭਰਾਵੋ, ਖੇਤੀ ਦੇ ਉੱਤੇ ਵੱਡਾ ਹਮਲਾ ਹੈ, ਖੇਤੀ ਖਤਮ ਦੇ ਹੋਣ ਦੇ ਕਿਨਾਰੇ ਹੈ। ਇਹ ਤੋਂ ਬਾਅਦ ਜੇ ਤੁਸੀਂ ਨਾ ਸੋਚਿਆ ਨਾ ਸਮਝਿਆ, ਦੁਕਾਨਾਂ ਚੋਂ ਧੂ ਕੇ ਬਾਹਰ ਕੱਢਣਗੇ ਤੁਹਾਨੂੰ। ਵੱਡੇ ਵੱਡੇ ਮਾਲ ਹੈ ਜਿਹੜੇ ਉਹ ਉਸਰ ਜਾਣਗੇ ਤੇ ਉਹਦੇ ਵਿੱਚ ਖਰੀਦਦਾਰੀ ਇੱਕ ਵਾਰੀ ਸਸਤੀ ਵੀ ਕਰ ਦੇਣਗੇ ਸਾਰੇ ਕਾਸੇ ਨੂੰ। ਹਿੰਦੁਸਤਾਨ ਦੇ ਪੂਰੇ ਤਬਕੇ ਹੈ ਜਿਹੜੇ, ਉਹਨਾਂ ਨੂੰ ਇਹ ਲਪੇਟ ਦੇ ਵਿੱਚ ਲੈ ਰਹੇ ਹੈ। ਅੱਜ ਅਸੀਂ ਗਿੱਦੜਬਾਹੇ ਦੇ ਲੋਕਾਂ ਨੂੰ ਇਹ ਸੁਨੇਹਾ ਦੇਣ ਦੀ ਖਾਤਰ ਆਏ ਹਾਂ, ਭਰਾਵੋ, ਚਾਹੇ ਕਿਸਾਨਾਂ ਕੰਨੀ ਨਿਗਾਹ ਮਾਰੋ, ਹੋਰਾਂ ਤਬਕਿਆਂ ਕੰਨੀ ਮਾਰੋ, ਤੁਸੀਂ ਆਪਦੇ ਕਾਰੋਬਾਰ ਨੂੰ ਬਚਾਉਣ ਦੇ ਲਈ ਘੋਲ ਦੇ ਮੈਦਾਨ ਦੇ ਵਿੱਚ ਆਉਣਾ ਪੈਣਾ ਸਾਨੂੰ। ਇਹ ਸੁਨੇਹਾ ਪੂਰੇ ਗਿੱਦੜਬਾਹੇ ਦੇ, ਪੂਰੇ ਪੰਜਾਬ ਦੇ ਦੁਕਾਨਦਾਰਾਂ ਨੂੰ ਦੇਣ ਦੀ ਖਾਤਰ ਆਏ ਹਾਂ। ਤੇ ਨਾਲ ਇੱਥੋਂ ਦੀਆਂ ਜਿਹੜੀਆਂ ਦੋ ਨੁਮਾਇੰਦਾ ਪਾਰਟੀਆਂ, ਚਾਹੇ ਬੀਜੇਪੀ ਹੈ, ਚਾਹੇ ਆਪ ਵਾਲਿਆਂ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਜਿਨ੍ਹਾਂ ਨੇ ਇੱਕੋ ਹੀ ਰੱਥ ਫੜਿਆ ਹੋਇਆ, ਇੱਕੋ ਹੀ ਲੱਛਣ ਹੈ ਉਹਨਾਂ ਦਾ। ਇਹਨਾਂ ਤੋਂ ਆਸ ਭਲੇ ਦੀ ਛੱਡ ਕੇ ਵੋਟਾਂ ਪਾਈ ਚਲੋ, ਸਾਨੂੰ ਇਤਰਾਜ਼ ਨਹੀਂ ਹੈਗਾ। ਤੁਸੀਂ ਆਉਂਦੇ ਦਿਨਾਂ ਦੇ ਵਿੱਚ ਆਪਦੇ ਕਾਰੋਬਾਰ ਹੱਥੀਂ ਤਬਾਹ ਹੁੰਦੇ ਦੇਖੋਗੇ। ਜਿੰਨੀ ਬੇਰੁਜ਼ਗਾਰੀ ਵੱਧ ਗਈ, ਜਿਹਦਾ ਕਾਰਨ ਕਰਕੇ ਰੋਜ਼ ਸੜਕਾਂ ਦੇ ਉੱਤੇ ਮਤਲਬ ਲੋਕ ਐ ਧੱਕੇ ਖਾਂਦੇ ਤੁਰੇ ਫਿਰਦੇ ਆ, ਤੇ ਤੁਹਾਡੇ ਬੱਚੇ ਆ ਜਿਹੜੇ ਜਹਾਜ਼ਾਂ ਦੇ ਟਾਇਰਾਂ ਨੂੰ ਹੱਥ ਪਾਉਂਦੇ ਤੁਰੇ ਫਿਰਦੇ ਆ, ਕਿਸੇ ਲੋਟ ਟਾਕੀ ਨੂੰ ਹੱਥ ਪੈਂਦਾ ਹੈ। ਉਹਨਾਂ ਮੁਲਕਾਂ ਦੇ ਵਿੱਚ ਜਿੰਨੀ ਬੇਕਦਰੀ ਸਾਡੇ ਨੌਜਵਾਨਾਂ ਦੀ ਹੋ ਰਹੀ ਹੈ, ਉਹ ਵੀ ਨਿਗਾਹ ਮਾਰੋ। ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਅੱਜ ਸੁਨੇਹਾ ਦਿੰਦੇ ਹਾਂ ਵੀ ਵੋਟ ਪਾਰਟੀਆਂ ਤੋਂ ਭਲੇ ਦੀ ਝਾਕ ਛੱਡ ਕੇ ਆਪਦੇ ਸੰਘਰਸ਼ਾਂ ਦੇ ਰਾਹ ਆਓ ਭਰਾਵੋ। ਇਸ ਰਾਹ ਬਿਨਾਂ ਸਾਡੀ ਮੁਕਤੀ ਨਹੀਂ ਹੈਗੀ, ਇਹੀ ਰਾਹ ਸਵੱਲੜਾ ਸਾਡੀ ਖਾਤਰ।
ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੇ ਵਿੱਚ ਕਿਸਾਨੀ ਦਾ ਕੀ ਕੀ ਮਸਲੇ ਹੱਲ ਹੋਏ ਨੇ ਜਾਂ ਤੁਹਾਡੇ ਹੁਣ ਕੀ ਮਸਲੇ ਕਿੱਥੇ ਖੜੇ ਨੇ, ਤੇ ਜਿਹੜੀ ਫਸਲ ਹੈ ਉਹਦੇ ਬਾਰੇ ਤੁਸੀਂ ਸਾਨੂੰ ਦੱਸੋ ਵੀ ਅੱਜ ਜਿਹੜੀ ਪਿਛਲੀ ਫਸਲ ਹੈ ਉਹਦਾ ਚਲੋ ਰੁਲ ਗਈ, ਜਿਹੜੀ ਅਗਲੀ ਫਸਲ ਆ, ਉਹਦਾ ਡੀਏਪੀ ਵਗੈਰਾ ਤੁਹਾਨੂੰ ਮਿਲ ਰਿਹਾ ਕੀ ਕੀ ਸਹੀ?
ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2.5 ਪੌਣੇ 3 ਸਾਲ ਹੋ ਗਏ ਬਣੀ ਨੂੰ, ਉਹਦੇ ਦਰਮਿਆਨ ਜਿੱਡੀਆਂ ਵੱਡੀਆਂ ਆਸਾਂ ਲੋਕਾਂ ਨੇ ਲਾਈਆਂ ਸੀ, 92 ਸੀਟਾਂ ਇਸ ਕਰਕੇ ਦਿੱਤੀਆਂ ਸੀ ਕਿਉਂਕਿ ਬਹੁਤਿਆਂ ਨੂੰ ਲੱਗਦਾ ਸੀ, ਵੱਡੇ ਹਿੱਸੇ ਨੂੰ, ਵੀ ਯਾਰ ਪੰਜਾਬ ਦੇ ਵਿੱਚ ਤਾਂ ਕੋਈ ਵੱਡਾ ਰਾਜ ਪਲਟ ਆ ਕੇ ਇਨਕਲਾਬ ਆ ਰਿਹਾ ਹੈ, ਸਾਡੀ ਜਾਨ ਸੁਖਾਲੀ ਹੋਣੀ ਹੈ। ਪਰ ਪੂਰੇ 2.5 ਸਾਲਾਂ ਦੇ ਦਰਮਿਆਨ ਤੁਸੀਂ ਬੇਰੁਜ਼ਗਾਰਾਂ ਕੰਨੀ, ਤੁਸੀਂ ਕਿਸਾਨਾਂ ਕੰਨੀ, ਤੁਸੀਂ ਮਜ਼ਦੂਰਾਂ ਕੰਨੀ, ਤੁਸੀਂ ਹੋਰਨਾਂ ਤਬਕਿਆਂ ਕੰਨੀ ਨਿਗਾਹ ਮਾਰੋ। ਪੂਰੀਆਂ ਪਿਛਲੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਪੰਜਾਬ ਦੀਆਂ ਦੋ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਤਾਂ ਬੀਜੇਪੀ ਬੈਠੀ ਹੈ, ਚਾਹੇ ਪਹਿਲਾਂ ਕਾਂਗਰਸ ਬੈਠੀ ਸੀ, ਉਹਨਾਂ ਦਾ ਕੋਈ ਬਦਲਾਅ ਆਪ ਵਾਲਿਆਂ ਨਾਲੋਂ ਵੱਖਰਾ ਨਹੀਂ ਦਿੰਦਾ ਹੈਗਾ, ਰਲੇ ਮਿਲੇ ਹੈ। ਅੱਜ ਡੀਏਪੀ ਬਿਨਾਂ ਅਸੀਂ ਧੱਕੇ ਖਾਂਦੇ ਤੁਰੇ ਫਿਰਦੇ ਹਾਂ। ਮੰਡੀਆਂ 1 ਅਕਤੂਬਰ ਤੋਂ ਖਰੀਦ ਸ਼ੁਰੂ ਹੋਣੀ ਸੀ, ਲਗਭਗ ਕਹਿਣਾ ਹੋਵੇ 5 ਨਵੰਬਰ ਤੋਂ ਖਰੀਦ ਘੇਰ ਘਰਈਆ ਕਰਕੇ ਸ਼ੁਰੂ ਕਰਾਈ ਆ। ਲਿਫਟਿੰਗ ਦੀ ਮਾੜੀ ਹਾਲਤ ਹੈ, ਡੀਏਪੀ ਮਿਲਦੀ ਨਹੀਂ ਹੈਗੀ। ਅਸੀਂ ਆਪ ਸਰਕਾਰ ਦਾ ਬਦਲਾਅ ਕਿਹੜੇ ਪੱਖੋਂ ਦੇਖੀਏ? ਕੀ ਕਹੀਏ ਆਮ ਸਰਕਾਰ ਨੂੰ? ਅਸੀਂ ਇਹ ਕਹਿ ਦਈਏ ਵੀ ਆਮ ਸਰਕਾਰ ਦੀਆਂ ਨੀਤੀਆਂ ਠੀਕ ਹੈ? ਪਿਛਲਿਆਂ ਨਾਲੋਂ ਵੀ ਵੱਧ ਦੁਖੀ ਕੀਤੇ ਆ। ਭਰਾਵੋ, ਤੁਸੀਂ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਇਕੱਠੇ ਹੋ ਕੇ ਇਹਨਾਂ ਦੇ ਗਲ ਤੇ ਨਹੀਂ ਜਾਂਦੇ, ਓਨਾ ਚਿਰ ਸਾਡੇ ਮੰਗਾਂ ਮਸਲਿਆਂ ਦਾ ਹੱਲ ਕੋਈ ਵੀ ਸਰਕਾਰ ਨਹੀਂ ਕਰਦੀ, ਆਪ ਨਹੀਂ ਕਰਦੀ, ਤਾਂ ਵਾਲੀ ਵੀ ਨਹੀਂ ਕਰਦੀ।
ਨਹੀਂ, ਭਗਵੰਤ ਮਾਨ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ ਤੇ ਮੈਨੂੰ ਸਾਰੇ ਕਿਸਾਨਾਂ ਦੇ ਜਿਹੜੇ ਮਸਲੇ ਨੇ ਉਹ ਪਤਾ ਨੇ, ਤੇ ਤੁਹਾਨੂੰ ਹੈਗੀ ਕੋਈ ਆਸ ਭਗਵੰਤ ਮਾਨ ਤੋਂ?
ਦੇਖੋ, ਉਹ ਤਾਂ ਪਹਿਲਾਂ ਕਹਿੰਦਾ ਮੈਂ ਪੀਟਰ ਦੇ ਮੂਹਰੇ ਪੈਂਦਾ ਰਿਹਾ, ਮੈਂ ਪੱਟੇ ਤੇ ਬਰੋਜਾ ਲਾਉਂਦਾ ਰਿਹਾ, ਮੈਂ ਸਾਰੀ ਸਾਰੀ ਰਾਤ ਉਹਦੇ ਧੂਏ ਦੇ ਮੂਹਰੇ ਮੱਛਰ ਤੋਂ ਬਚਦਾ ਰਿਹਾ। ਜੇ ਇੰਨਾ ਕੁਝ ਦੇਖਿਆ ਭਗਵੰਤ ਮਾਨ ਸਾਹਿਬ ਨੇ, ਉਹ ਮੰਡੀਆਂ 'ਚ ਇੱਕ ਵਾਰੀ ਤਾਂ ਆਉਂਦੇ, ਸਾਰ ਲੈ ਲੈਂਦੇ ਸਾਡੇ ਲੋਕਾਂ ਦੀ। ਸ਼ਾਇਦ ਲੋਕ ਸਾਡੀ ਨਾ ਸੁਣਦੇ, ਉਹਨਾਂ ਮਗਰ ਹੀ ਲੱਗ ਜਾਂਦੇ, ਪਰ ਉਹਨਾਂ ਨੇ ਇੱਕ ਵਾਰੀ ਵੀ ਸਾਰ ਲੈਣ ਦੀ ਬਜਾਏ ਇਮਤਿਹਾਨ ਤਾਂ ਲੈਤਾ। ਆ ਪਰਸੋਂ ਚੌਥੇ ਰੈਕੇ ਕਲਾਂ ਦੇ ਵਿੱਚ ਲਾਠੀ ਚਾਰਜ ਕੀਤਾ। ਮੰਡੀਆਂ ਦੇ ਵਿੱਚ ਹਜੇ ਤੱਕ ਥੋੜਾ ਘਣਾ ਧੱਕਾ ਮੁੱਕੀ ਹੋ ਜਾਂਦੀ ਸੀ, ਹਾਲਤ ਨਹੀਂ ਵੀ ਛੱਲੀਆਂ ਵਾਂਗੂ ਕੁੱਟਿਆ ਸਾਡੇ ਕਿਸਾਨ। ਡੀਏਪੀ ਬੰਨੀਓ ਧੱਕੇ ਖਾਂਦੇ ਤੁਰੇ ਫਿਰਦੇ ਆ ਜਿੱਥੇ ਵੀ ਜਾਂਦੇ ਆ। ਔਰ ਡੀਏਪੀ ਹੈ ਜਾਂ ਸਵਾਹ ਹੈ, ਸਾਨੂੰ ਨਹੀਂ ਪਤਾ, ਉਹ ਅਸੀਂ ਲੈ ਕੇ ਆਪਦੇ ਖੇਤਾਂ ਵਿੱਚ ਸਿੱਟੀ ਜਾਂਦੇ ਆ। ਫਿਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਕਹਿ ਦਈਏ ਵੀ ਉਹ ਆਮ ਕਿਸਾਨ ਹੈ, ਆਮ ਕਿਸਾਨਾਂ ਦੀ ਸਾਰ ਲੈਂਦਾ ਹੈ? ਉਹ ਆਪ ਹੀ ਜਵਾਬ ਦੇਣੇ ਇਸ ਗੱਲ ਦਾ ਵੀ ਉਹ ਆਮ ਹੈ ਕਿ ਖਾਸ ਹੈ। ਹੁਣ ਉਹਨਾਂ ਦੀ ਸਿਕਿਉਰਿਟੀ ਜਹਾਜ਼ਾਂ ਰਾਹੀਂ ਹੈ ਨਹੀਂ ਪਹਿਲਾਂ ਵਾਂਗੂ, ਸਾਰਾ ਕੁਝ ਪਿਛਲਾ ਵਰਤਾਰਾ ਉਵੇਂ ਜਾਰੀ ਹੈ। ਆਮ ਨਹੀਂ ਅਸੀਂ ਕਹਿ ਸਕਦੇ, ਖਾਸ ਬੰਦੇ ਆ ਤੇ ਖਾਸ ਹੀ ਆ। ਡਿੰਪੀ ਢਿੱਲੋਂ ਹੈ ਜਿਹੜਾ ਖਾਸ ਕਰਕੇ ਇਸ ਸੀਟ ਤੋਂ ਖੜਾ ਹੋਇਆ ਹੈ। ਇਹਦੀ ਅਕਾਲੀਆਂ ਦੇ ਵਿੱਚ ਵੀ ਚੌਧਰ ਰਹੀ ਹੈ, ਉਦੋਂ ਵੀ ਇਹਦੀਆਂ ਮੁੱਛਾਂ ਕੁੰਡੀਆਂ ਸੀ, ਹੁਣ ਵੀ ਇਹਦੀ ਚੌਧਰ ਹੈ। ਚਾਹੇ ਆਮ ਆਦਮੀ ਸਰਕਾਰ ਆ ਗਈ, ਪਾਰਟੀ ਆ ਗਈ, ਅੱਜ ਟਿਕਟ ਇਹਨੂੰ ਫੇਰ ਦੇਤੀ। ਇਹ ਤਾਂ ਖਾਸ਼ਾਂ ਵਾਸਤੇ ਹੀ ਹੈ ਟਿਕਟਾਂ ਟੁਕਟਾਂ, ਆਮਾਂ ਉਮਾ ਵਾਸਤੇ ਕੋਈ ਨਹੀਂ। ਭਰਾਵੋ, ਤੁਸੀਂ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਖਾਸ਼ ਹੈ ਇਹਦੇ ਮੂਹਰੇ ਲੱਗੇ ਹੋਏ।
ਜਿਹੜਾ ਇੱਕ ਥੈਲੇ ਮਗਰ ਜਿਹੜਾ ਉਹ ਡੀਏਪੀ ਜਾਂ ਨੈਨੋ ਯੂਰੀਆ ਦੇ ਰਹੇ ਸੀ, ਉਹਦਾ ਕੀ ਮਤਲਬ ਗੇਮ ਕੀ ਆ ਉਹ?
ਦੇਖੋ, ਜਿਹੜੀ ਨੈਨੋ ਯੂਰੀਆ ਹੈ, ਕੋਈ ਰੌਲਾ ਨਹੀਂ। ਜਿੱਥੇ ਹਿੰਦੁਸਤਾਨ ਦੇ ਵਿੱਚ ਹਜੇ ਬਹੁਤੀ ਖਾਦਾਂ ਦੀ ਵਰਤੋਂ ਨਹੀਂ ਹੋ, ਉਹ ਸਟੇਟਾਂ ਹੈਗੀਆਂ ਉਹੋ ਜਿਹੀਆਂ, ਜਿਵੇਂ ਨਵੀਂ ਧਰਤੀ ਬਾਤ ਹੁੰਦੀ ਹੈ, ਰਾਜਸਥਾਨ ਦੀ ਹੈਗੀ, ਉਤਲੇ ਪਾਸੇ ਕੁਝ ਸਟੇਟਾਂ ਆ ਗਈਆਂ, ਜਾਂ ਜਿੱਥੇ ਵਰਤੋਂ ਪਹਿਲਾਂ ਹੀ ਘੱਟ ਹੈ, ਉੱਥੇ ਨੈਣੋ ਮਾੜਾ ਮੋਟਾ ਕੰਮ ਕਰਦੀ ਹੈ। ਇੱਥੇ ਖੇਤੀ ਮਾਹਰ ਕਹਿੰਦੇ ਆ। ਪਰ ਜਿੱਥੇ ਤਿੰਨ ਤਿੰਨ ਡੀਏਪੀ ਦੀਆਂ, ਯੂਰੀਆ ਦੀਆਂ ਬੋਰੀਆਂ ਪੈ ਚੁੱਕੀਆਂ, ਉੱਥੇ ਨੈਣੋ 0% ਵੀ ਕੰਮ ਨਹੀਂ ਕਰਦੀ। ਜੇ ਕੰਮ ਕਰਦੀ ਹੈ, ਫਿਰ ਇਹ ਖੇਤੀ ਮਾਹਰ ਲਿਆਉਣ। ਇੱਕ ਵਾਰ ਇੱਕ ਕਿੱਲੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਪਲਾਟ ਵਜਾ ਦੇਣ, ਉਹ 'ਚ ਕੱਲੀ ਨੈਣੋ ਪਾ ਲੈਣ। ਜੇ ਨੈਣੋ ਨਾਲ ਕਣਕ ਓਨੀ ਹੁੰਦੀ ਹੈ, ਸਾਡਾ ਕੀ ਸਿਰ ਹੱਲਿਆ? ਅਸੀਂ ਨੈਣੋ ਵਾਸਤੇ ਲੜਾਂਗੇ। ਇਸ ਲਈ ਭਰਾਵੋ, ਨੈਣੋ ਦਾ 0% ਵੀ ਕੰਮ ਨਹੀਂ। ਇਹ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੇ ਕਹਿ ਤਾ, ਖੇਤੀਬਾੜੀ ਵਾਲਿਆਂ ਨੇ ਕਹਿ ਤਾ, ਸਾਨੂੰ ਧੱਕੇ ਦੇ ਨਾਲ ਥੋਪ ਕੇ ਸਾਨੂੰ ਹੋਰ ਕਮਜ਼ੋਰ ਕਰਨ ਦੀ ਬਿਉਂਤ ਹੈ। ਸਾਡੀ ਫਸਲ ਹੈ ਜਿਹੜੀ ਹੋਰ ਘਟੇ, ਤਬਾਹੀ ਵੱਲ ਨੂੰ ਜਾਈਏ, ਇਹ ਪੂਰੀ ਸਕੀਮ ਦੇ ਅਧੀਨ ਲਿਆਂਦੀ ਗਈ ਹੈ।
ਜਿਹੜੀ ਪਰਾਲੀ ਹੈ, ਉਹਨੂੰ ਕੇਜਰੀਵਾਲ ਕਹਿੰਦਾ ਸੀ ਮੇਰੇ ਕੋਲ ਕੋਈ ਕੈਮੀਕਲ ਹੈ, ਜਿਹਦੇ ਨਾਲ ਪਰਾਲੀ ਵਿੱਚੇ ਗਲ ਜੂਗੀ। ਉਹ ਕੈਮੀਕਲ ਹੁਣ ਇੱਥੇ ਆਇਆ ਨਹੀਂ ਪੰਜਾਬ ਦੇ ਵਿੱਚ।
ਦੇਖੋ, ਜਦੋਂ ਕਹਿਣ ਦੀਆਂ ਗੱਲਾਂ ਹੁੰਦੀਆਂ, ਜਿਹੜੀ ਮਰਜ਼ੀ ਸਿਆਸੀ ਪਾਰਟੀ ਜਿਹੜੀ ਗੱਦੀ ਤੇ ਨਹੀਂ ਹੈਗੀ, ਉਹ ਲੋਕਾਂ ਨੂੰ ਸਬਜ਼ ਬਾਗ ਦਿਖਾਉਂਦੇ ਆ ਲਗਾਤਾਰ। ਪਰ ਅਸੀਂ ਕੈਮੀਕਲ ਕੇਜਰੀਵਾਲ ਤੋਂ ਸੁਣਿਆ ਹੋਇਆ ਖੁਦ, ਉਹ ਕਹਿੰਦਾ ਸੀ ਵੀ ਸਕਿੰਟਾਂ ਦੇ ਵਿੱਚ ਸਾੜ ਦੂ। ਅਸੀਂ ਇਹ ਤੋਂ ਬਦਲਵੀਂ ਰਾਏ ਦਿੰਨੇ ਆ। ਪੂਰੇ 20-22 ਸਾਲ ਹੋ ਗਏ ਸਾਨੂੰ ਇਹ ਗੱਲਾਂ ਕਹਿੰਦਿਆਂ ਨੂੰ। ਜਿਹੜਾ ਝੋਨੇ ਦੀ ਪਰਾਲੀ ਹੈ, ਇਹ ਤੋਂ ਇਹੋ ਜਿਹੀ ਪਲਾਈ ਤਿਆਰ ਹੁੰਦੀ ਹੈ। ਆਪਣੇ ਨਾਲ ਗੁਆਂਢੀ ਚੀਨ ਮੁਲਕ ਹੈ, ਉਹਦੇ ਵਿੱਚ ਘਰ ਤਿਆਰ ਹੁੰਦੇ ਆ ਉਹਦੇ, ਨਾ ਤਾਂ ਉਹਦੇ 'ਚ ਏਸੀ ਦੀ ਲੋੜ ਹੈ, ਨਾ ਉਹਦੇ 'ਚ ਹੀਟਰ ਦੀ ਲੋੜ ਹੈ, ਨਾ ਉਹਦੇ ਤੇ ਪਾਣੀ ਕੰਮ ਕਰਦਾ, ਕੋਈ ਵੀ ਚੀਜ਼ ਨਹੀਂ ਕੰਮ ਕਰਦੀ। ਇਹੋ ਜਿਹੇ ਵਧੀਆ ਮਕਾਨ ਬਣਦੇ ਆ, ਉਹਦੀ ਗਰੰਟੀ ਲੰਮੀ ਹੈ ਬਹੁਤ ਜ਼ਿਆਦਾ। ਜਿਹਨੂੰ ਅਸੀਂ ਡੱਬੀ ਦੀ ਸੀਖ ਘਸਾ ਕੇ ਮਚਾਉਂਦੇ ਆ, ਲਗਭਗ 30-35 ਹਜ਼ਾਰ ਰੁਪਈਆ ਕਿੱਲੇ ਦੇ ਵਿੱਚੋਂ ਉਹ ਕਾਰਖਾਨੇ ਲਾ ਕੇ ਵਧੀਆ ਪਲਾਈ ਤਿਆਰ ਹੋ ਕੇ ਬਹੁਤ ਸੋਹਣੇ ਮਕਾਨ, ਬਹੁਤ ਸੋਹਣੇ ਉਹਦੇ ਦਰਵਾਜ਼ੇ ਹੈਗੇ ਆ, ਬਹੁਤ ਸੋਹਣੇ ਬੈੱਡਰੂਮ ਹੈ, ਜਿਹੜੀਆਂ ਮਤਲਬ ਆਮ ਵਰਤੋਂ ਦੇ ਵਿੱਚ ਚੀਜ਼ਾਂ ਆਉਂਦੀਆਂ, ਉਹ ਪਲਾਈ ਬਣ ਸਕਦੀ ਹੈ। ਤੇ ਉਹ ਪਲਾਈ ਖਾਸੇ ਸਮਾਂ ਖਰਾਬ ਨਹੀਂ ਹੁੰਦੀ ਹੈਗੀ, ਪਾਣੀ ਨਹੀਂ ਕੰਮ ਕਰਦਾ ਉਹ ਤੇ, ਛੇਤੀ ਕੀਤੇ ਅੱਗ ਵੀ ਨਹੀਂ ਕੰਮ ਕਰਦੀ ਉਹਦੇ ਤੇ, ਛੇਤੀ ਕੀਤੇ ਠੰਡ ਨਹੀਂ ਕੰਮ ਕਰਦੀ, ਛੇਤੀ ਕੀਤੇ ਗਰਮੀ ਨਹੀਂ ਕੰਮ ਕਰਦੀ। ਇਹ ਲਾਉਂਦੇ ਨਹੀਂ ਬਾਈ। ਸਾਨੂੰ ਤਾਂ ਲਗਭਗ 20 ਸਾਲ ਪਿੱਟੀ ਜਾਂਦੇ ਨੂੰ ਹੋ ਗਏ ਵੀ ਜਿਹੜੀ ਚੀਜ਼ ਅਸੀਂ ਤੀਲੀ ਘਸਾ ਕੇ ਮਚਾਉਂਦੇ ਆ, ਉਹ ਇੰਨੇ ਰੁਪਈਆਂ ਦੀ ਹੈ। ਹੁਣ ਆ ਗੱਠਾ ਬਣਾ ਕੇ ਲੈ ਕੇ ਜਾਂਦੇ ਆ, ਫਿਰ ਆਕਸੀਜਨ ਛੱਡਦੀ ਹੈ ਭਾਈ ਫੈਕਟਰੀਆਂ ਦੇ ਵਿੱਚ ਜਾ ਕੇ, ਫਿਰ ਵੀ ਤਾਂ ਇਹ ਧੂੰਆਂ ਹੀ ਛੱਡਦੀ ਹੈ। ਸਾਡਾ 8% ਧੂੰਆਂ ਹੈ ਜਿਹੜਾ, ਉਹ ਦਿੱਲੀ ਨੂੰ ਵੀ ਜਾ ਕੇ ਦੱਬ ਲੈਂਦਾ ਹੈ। ਤੇ ਜਿਹੜਾ ਸਾਰਾ ਸਾਲ ਨਿਕਲਦਾ ਹੈ, ਅਸੀਂ ਸਾਰਾ ਸਾਲ ਆਕਸੀਜਨ ਵੰਡਦੇ ਆ, ਉਹਦੀ ਸ਼ਾਬਾਸ਼ ਕਿਹਨੂੰ ਮਿਲਦੀ ਹੈ ਬਾਈ? ਸਾਨੂੰ ਤਾਂ ਕੋਈ ਮਿਲਦੀ ਨਹੀਂ। ਸਾਨੂੰ ਤਾਂ ਝੋਨਾ ਕਿਹੜੀ ਡੇਟ ਨੂੰ ਲਾਉਣਾ ਹੈ, ਕੈ ਤਰੀਕ ਨੂੰ ਉਹਦੀ ਪਨੀਰੀ ਬੀਜਣੀ ਹੈ, ਕੈ ਤਰੀਕ ਨੂੰ ਉਹਨੇ ਵੱਢਿਆ ਜਾਣਾ, ਕੈ ਤਰੀਕ ਨੂੰ ਮੰਡੀਆਂ ਚ ਆਉਣਾ, ਕੈ ਤਰੀਕ ਨੂੰ ਖਰੀਦ ਸ਼ੁਰੂ ਹੋਣੀ ਹੈ, ਕਿੰਨੀ ਤਰੀਕ ਨੂੰ ਤੁਹਾਡੇ ਪੈਸੇ ਪੈਣੇ ਹੈ, ਕਿੰਨੇ ਨੂੰ ਲੈਣਾ ਹੈ, ਇਹ ਤਾਂ ਸਾਰਾ ਕੁਝ ਉਹਨਾਂ ਦਾ ਤੈਅ ਕੀਤਾ ਹੋਇਆ ਹੈ। ਅਸੀਂ ਤਾਂ ਗੋਲੇ ਆ ਇੱਕ ਉਹਨਾਂ ਦੇ। ਗੋਲੇ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਆਹ ਵਿਹਾਰ ਹੈ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਅਸੀਂ ਦੋਨਾਂ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਹਾਂ, ਤੁਸੀਂ ਬਾਹਰ ਆ ਜਾਓ, ਕਿਉਂਕਿ ਬਹੁਤ ਸਾਰੇ ਤਪੇ ਪਏ ਆ ਲੋਕ, ਸਿਰਾ ਹੁੰਦਾ ਕਿਸੇ ਵੀ ਗੱਲ ਦਾ। ਇਸ ਲਈ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਮੰਡੀਆਂ ਦੇ ਵਿੱਚੋਂ ਕਿਸਾਨਾਂ ਨੂੰ ਵਿਹਲਾ ਕਰੇ, ਡੀਏਪੀ ਦੇਵੇ, ਉਹ ਆਪਦੇ ਖੇਤਾਂ ਦੇ ਵਿੱਚ ਆਪਦੀ ਬਿਜਾਈ ਕਰਨ ਤੇ ਅਸੀਂ ਆਪਦੇ ਕੰਮਾਂ ਧੰਦਿਆਂ ਦੇ ਵਿੱਚ ਪਈਏ। ਸਾਡਾ ਸ਼ੌਂਕ ਨਹੀਂ ਹੈ ਧਰਨੇ ਮੁਜ਼ਾਹਰੇ ਕਰਨ ਦਾ, ਸਾਨੂੰ ਮਜਬੂਰ ਕਰਕੇ ਸੜਕਾਂ ਤੇ ਬਹਾਇਆ ਜਾ ਰਿਹਾ।
ਜਿਹੜਾ ਭਗਵੰਤ ਮਾਨ ਸੀ, ਉਹ ਕਹਿੰਦਾ ਖਰਚੇ ਘਟਾਓ। ਹੁਣ ਜਿਹੜੀ ਇਹ ਤਾਮ ਝਾਮ ਹੈ, ਇੰਨਾ ਮਸ਼ੀਨਰੀ ਹੈ, ਘੱਟੋ ਘੱਟ 10 ਲੱਖ ਤੋਂ ਪਲੱਸ ਆਉਂਦੀ ਹੈ, ਛੋਟਾ ਕਿਸਾਨ ਨਹੀਂ ਲੈ ਸਕਦਾ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ, ਜੇ ਉਹਨਾਂ ਨੇ ਸੱਚੀ ਇਹਦਾ ਪ੍ਰਬੰਧ ਕਰਨਾ ਹੈ, ਜਦੋਂ ਐਨ ਸੀਜ਼ਨ ਆਉਂਦਾ ਹੈ, ਜਦੋਂ ਝੋਨਾ ਲੱਗਦਾ, ਉਦੋਂ ਹੀ ਤਾਂ ਲਾਈਟ ਦਾ ਪ੍ਰਬੰਧ ਕੀਤਾ ਜਾਂਦਾ ਹੈ, ਪਾਣੀ ਦਾ ਪ੍ਰਬੰਧ ਕੀਤਾ ਜਾਂਦਾ। ਜਦੋਂ ਝੋਨਾ ਮੰਡੀਆਂ ਦੇ ਵਿੱਚ ਆਉਂਦਾ ਹੈ, ਉਦੋਂ ਬਾਅਦ ਲਾਲਾ ਲਾਲਾ ਅੱਗ ਵਾਲੀ ਚੱਲਦੀ ਹੈ। ਜੇ ਭਲਾ ਇਹਨਾਂ ਨੇ ਸੱਚੀ ਉਹ ਪ੍ਰਬੰਧ ਕਰਨਾ ਹੈ, ਸੁਸਾਇਟੀਆਂ ਦੇ ਵਿੱਚ ਵੱਡੇ ਜਿਹੜੇ ਉਹ ਟਰੈਕਟਰ ਹੈਗੇ, ਵੱਡੇ ਸੰਦ ਹੈ, ਉਹ ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਲਿਆ ਕੇ ਖੜਾਉਣ। ਇੱਕ ਪਿੰਡ ਦੇ ਵਿੱਚ ਗੱਠਾਂ ਵਾਲੀ ਮਸ਼ੀਨ ਹੋਵੇ, ਉਹਦੀਆਂ ਗੱਠਾਂ ਵੱਜ ਕੇ ਪਰਾਲੀ ਕਿਸੇ ਤਣ ਪੱਤਣ ਲੱਗੇ ਕੰਮ ਆਵੇ, ਲੋਕ ਉਹਦੇ ਨਾਲ ਵਾਹ ਲੈਣ। ਜੇ ਜ਼ਬਰਦਸਤੀ ਆ ਬਿਆਨਬਾਜ਼ੀ ਦੇ ਕੇ ਥੋਪ ਕੇ ਸਾਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ, ਅਸੀਂ ਲੋਕਾਂ ਨੂੰ ਸੁਨੇਹਾ ਦਿੰਦੇ ਹਾਂ, ਸਾਡਾ ਕਸੂਰ ਨਹੀਂ, ਸਾਡੀ ਖਾਦ ਖੁਰਾਕ ਨਹੀਂ ਝੋਨਾ, ਸਾਨੂੰ ਮੱਥ ਕੇ ਇਹਦੇ ਵਿੱਚ ਪਾਇਆ ਗਿਆ। ਸਾਡੀ ਜਿਹੜੀ ਖਾਦ ਖੁਰਾਕ ਪੁਰਾਣੀ ਹੈ, ਇਹ ਖੇਤੀ ਨੂੰ ਤਬਦੀਲ ਕਰਨ, ਸਾਡੇ ਗਲ ਦੇ ਵਿੱਚੋਂ ਬੇੜ ਲਾਹੁਣ, ਉਹੇ ਜਿਹੇ ਨਵੀਂ ਤਕਨੀਕ ਦੇ ਬੀਜ ਲਿਆਉਣ, ਅਸੀਂ ਝੋਨਾ ਛੱਡਣ ਨੂੰ ਤਿਆਰ ਆ। ਸਾਡੇ ਤੇ ਜਬਰੀ ਮੜਿਆ ਹੋਇਆ ਝੋਨਾ।
ਤੇ ਹੁਣ ਤੁਸੀਂ ਭਗਵੰਤ ਮਾਨ ਤੋਂ ਕੀ ਆਸ ਕਰਦੇ ਹੋ?
ਦੇਖੋ, ਆਸ ਅਸੀਂ ਡੱਕਾ ਨਹੀਂ ਕਰਦੇ ਭਗਵੰਤ ਮਾਨ ਤੋਂ, ਨਾ ਅਸੀਂ ਕਰਦੇ ਹਾਂ ਕੇਂਦਰ ਦੀ ਸਰਕਾਰ ਤੋਂ। ਅਸੀਂ ਤਾਂ ਲੋਕਾਂ ਨੂੰ ਦੱਸਣ ਵਾਸਤੇ ਆਏ ਹਾਂ, ਕਿਉਂਕਿ ਭਰਾਵੋ ਸਾਨੂੰ ਲਗਭਗ 1992 ਤੋਂ ਲੈ ਕੇ ਅੱਜ 32 33 ਸਾਲ ਹੋ ਗਏ ਲੋਕਾਂ ਨੂੰ ਆ ਕਹਿੰਦਿਆਂ ਨੂੰ ਵੀ ਜਿਹੜੀਆਂ ਆਹ ਨਵੇਂ ਡੰਕਲ ਸਮਝੌਤੇ ਹੋਏ ਆ, ਨਵੀਆਂ ਤਜਵੀਜ਼ਾਂ ਆਈਆਂ ਜਿਹਦੇ ਤਹਿਤ ਤੁਹਾਡੇ ਛੋਟੇ ਛੋਟੇ ਕਾਰੋਬਾਰ ਖਤਮ ਹੋ ਜਾਣਗੇ। ਆਓ ਭਰਾਵੋ ਮੈਦਾਨਾਂ ਦੇ ਵਿੱਚ, ਜੇ ਆਪਣੇ ਕਾਰੋਬਾਰ ਬਚਾਉਣੇ ਆ। ਅਸੀਂ ਤਾਂ ਭਗਵੰਤ ਮਾਨ ਨੂੰ ਸਿਰਫ ਇਹ ਚੇਤਾਵਨੀ ਦਿੰਦੇ ਹਾਂ, ਮਾਨ ਸਾਹਿਬ ਤੁਸੀਂ 13-0 13-0 ਕਹਿੰਦਿਆਂ ਨੇ ਆਪ ਸਿੱਟੇ ਦੇਖ ਲਏ, ਤੁਸੀਂ ਆਪ ਹੀ ਸਿੱਟਾ ਦੇਖ ਲਓਗੇ। ਇਹ ਤੋਂ ਬਾਅਦ ਜਿਹੜਾ 2.5 ਸਾਲਾਂ ਨੂੰ ਤੁਸੀਂ ਮੁੜ ਗੱਦੀ ਦੀ ਝਾਕ ਕਰਦੇ ਹੋ, ਉਹ ਝਾਕ ਜੇ ਦੁਬਾਰਾ ਬੁਝਾਉਣੀ ਚਾਹੁੰਦੇ ਹੋ, ਲੋਕਾਂ ਦੀ ਸੁਣੋ, ਲੋਕਾਂ ਦੀ ਕੋਈ ਨਾ ਕੋਈ ਮਾੜੀ ਮੋਟੀ ਸੁਣਵਾਈ ਕਰੋ। ਇਸ ਤਰ੍ਹਾਂ ਤਾਹਾਂ ਜਹਾਜ਼ਾਂ ਤਾਂ ਨਹੀਂ ਉੱਤਰ ਕੇ ਨਾ ਭੱਜੋ, ਨਾ ਆਹ ਰਾਹ ਅਖਤਿਆਰ ਕਰੋ ਪੁਰਾਣੇ ਲੀਡਰਾਂ ਵਾਲਾ। ਨਵਾਂ ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਤਾਂ ਲੋਕਾਂ ਦੇ ਵਿੱਚ ਹੀ ਰਿਹਾ ਕਰਾਂਗੇ, ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ, ਉਸੇ ਤਰ੍ਹਾਂ ਆਪਦਾ ਮੁਹਿੰਮ ਹੈ ਜਿਹੜੀ ਉਹ ਚਲਾ ਸ਼ੁਰੂ ਕਰੋ। ਜੇ ਜ਼ਬਰਦਸਤੀ ਕਰੋਗੇ ਨਹੀਂ, ਅਸੀਂ ਇਹਨੂੰ ਬਰਦਾਸ਼ਤ ਕਰਾਂਗੇ।